ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ ਉਹਦੇ ਵਾਲੇ ਮਸਲੇ ਤੇ ਜੋ ਪੰਜਾਬ ਸਰਕਾਰ ਦਾ ਰਵਈਆ ਵਾ ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ ਜਿਵੇਂ ਪੁਲਿਸ ਸਟੇਟ ਬਣਿਆ ਰਿਹਾ ਪੰਜਾਬ ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ 2 ਘੰਟੇ ਦਾ ਰੇਲ ਰੋਕੋ ਸੀ 80% ਟ੍ਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ 2 ਘੰਟੇ 20% ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਸਿਰ ਪਊਗਾ ਔਰ ਜਿਵੇਂ ਸਰਕਾਰ ਦਾ ਰਵਈਆ ਅਸੀਂ ਦੇਖ ਰਹੇ ਗਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੱਢ ਰਹੀ ਆ ਜਿਵੇਂ ਮਾਲੀ ਦੇ ਵਿੱਚ ਐਸਐਚਓ ਫੋਨ ਕਰ ਰਿਹਾ ਵੀ ਤੁਸੀਂ ਸ਼ੰਭੂ ਨਾ ਜਾਇਓ ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ ਜਿਵੇਂ ਹੋਰ ਨਾ ਥਾਵਾਂ ਤੇ ਵੀ ਤਰਨ ਤਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵਈਆ ਨਜ਼ਰ ਆ ਰਿਹਾ ਹੈਗਾ ਵਾ ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲੰਦਾ ਹੈਗਾ ਵਾ ਠੀਕ ਹੈ ਜੀ ਇਸ ਕਰਕੇ ਸਰਕਾਰ ਦੇ ਇਸ ਰਵਈਏ ਦੀ ਆ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਆਂ ਜੇ ਭਗਵੰਤ ਮਾਨ ਸਰਕਾਰ ਵਾਕਿਆ ਸੋਹਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ 2025 ਦੇ ਖਲੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ ਠੀਕ ਹੈ ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਆ ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹਾਂਗੇ ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਹੀ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵਈਆ ਅਜੇ ਤੱਕ ਸਾਹਮਣੇ ਆ ਰਿਹਾ ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰਦਸਤ ਰਵਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਆਂ ਸਮਾਰੀ ਸਾਰੀਆਂ ਜਮਹੂਰੀ ਕਿਸਾਨ ਮਜ਼ਦੂਰ ਮਲਾਜ਼ਮ ਵਿਦਿਆਰਥੀ ਜਥੇ ਬੰਦਿਆਂ ਨੂੰ ਇਹਦੇ ਇਹ ਜ਼ਬਰ ਦਾ ਵਿਰੋਧ ਕਰਨ ਦੀ ਮੰਗ ਕਰਦੇ ਆਂ ਔਰ ਫਿਰ ਵੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਪੀਸਫੁਲੀ ਠੱਕਣਾ ਅਸੀਂ ਅੰਦੋਲਨ ਕਰਾਂਗੇ ਜੇ ਪਿੰਡਾਂ ਦੇ ਵਿੱਚ ਸਵੇਰੇ ਫੋਰਸਾਂ ਵੱੜਦੀਆਂ ਵਾਂ ਤਾਂ ਫਿਰ ਪਿੰਡਾਂ ਦੇ ਵਿੱਚ ਹੀ ਫੋਰਸਾਂ ਦਾ ਵਿਰੋਧ ਹੋਣਾ ਚਾਹੀਦਾ ਪੀਸਫੁਲੀ ਟੰਗਣਾ ਕਿ ਠੀਕ ਆ ਵੀ ਇਹ ਇਹ ਜ਼ਬਰ ਨਹੀਂ ਸਮਾਂਗੇ ਤਾਂ ਸਰਕਾਰ ਨੂੰ ਇਸ ਰਵਈਏ ਤੋਂ ਪਛਾਹਟਣਾ ਚਾਹੀਦਾ ਔਰ ਪੀਸਫੁਲੀ 2 ਘੰਟੇ ਦਾ ਪ੍ਰੋਗਰਾਮ ਹੈ ਉਹ ਐਲਾਨ ਹੈ ਅਸੀਂ 2 ਘੰਟੇ ਕਰਾਂਗੇ ਤੋਂ ਇਸ ਕਰਕੇ ਅਸੀਂ ਇਹ ਸੱਦਾ ਦਿੰਦੇ ਆ ਵੀ ਸਰਕਾਰ ਜ਼ਬਰ ਦੇ ਉੱਤੇ ਤਲ ਚੁਕੀ ਆ ਸਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਸਾਡੀ ਆਵਾਜ਼ ਨੂੰ ਜਿਹੜਾ ਵਾ ਪੂਰੀ ਦੇਸ਼ ਦੁਨੀਆ ਤੱਕ ਪਹੁੰਚਾਇਆ ਜਾਵੇ ਧੰਨਵਾਦ